ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਜੀ ਵੇਸਣ ਦਾ ਭੁਜੀਆ। ਇੱਧਰ ਵੇਸਣ ਦਾ ਭੁਜੀਆ ਬਣਾਉਣ ਵਾਸਤੇ ਆਪਾਂ ਵੇਸਣ ਛਾਣ ਲਿਆ। ਵਿੱਚ ਇਹਦੇ ਪਾਵਾਂਗੇ ਆਪਾਂ ਇੱਕ ਚਮਚ ਨਮਕ ਦਾ, ਨਾਲ ਹੀ ਥੋੜ੍ਹੀ ਜਿਹੀ ਹਲਦੀ ਪਾ ਦਾਂਗੇ, ਨਾਲ ਹੀ ਇੱਧਰ ਆਪਾਂ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ, ਨਾਲ ਹੀ ਇੱਧਰ ਆਪਾਂ ਦੋ ਚਮਚ ਰਿਫਾਇੰਡ ਤੇਲ ਪਾਵਾਂਗੇ। ਇਹਨੂੰ ਹੁਣ ਆਪਾਂ ਹੱਥਾਂ ਨਾਲ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਨਾਲ ਹੀ ਇੱਧਰ ਆਪਾਂ ਲਸਣ ਵਾਲਾ ਪਾਣੀ ਲਿਆ ਸੀ, ਉਹ ਪਾ ਕੇ ਆਪਾਂ ਆਟਾ ਜਿਹੜਾ ਵੇਸਣ ਹੈ ਆਪਾਂ ਗੁੰਨ ਲਾਂਗੇ। ਇੱਧਰ ਜਿਹੜਾ ਵੇਸਣ ਦਾ ਆਟਾ ਆਪਾਂ ਗੁੰਨ ਲਿਆ, ਇਹ ਸਿਰਫ ਆਪਾਂ ਸਖਤ ਸਖਤ ਗੁੰਨਣਾ, ਜ਼ਿਆਦਾ ਸੌਫਟ ਨਹੀਂ ਗੁੰਨਣਾ ਗਾ। ਇੱਧਰ ਹੁਣ ਆਪਾਂ ਵੇਸਣ ਲੈ ਲਾਂਗੇ। ਇੱਧਰ ਜਿਹੜਾ ਵੇਸਣ ਹੈ ਆਪਾਂ ਇੱਦਾਂ ਮਸ਼ੀਨ 'ਚ ਪਾ ਦਾਂਗੇ, ਉੱਪਰੋਂ ਆਪਾਂ ਬੰਦ ਕਰ ਦਾਂਗੇ। ਕੜਾਹੀ ਦੇ ਵਿੱਚ ਆਪਾਂ ਰਿਫਾਇੰਡ ਤੇਲ ਗਰਮ ਰੱਖ ਲਿਆ ਸੀ। ਇੱਧਰ ਜਿਹੜਾ ਤੇਲ ਆਪਣਾ ਗਰਮ ਹੋ ਚੁੱਕਿਆ, ਹੁਣ ਆਪਾਂ ਬਣਾਵਾਂਗੇ ਜੀ ਭੁਜੀਆ। ਇੱਧਰ ਇੱਧਰ ਜਿਹੜਾ ਭੁਜੀਆ ਸੀ ਆਪਣਾ ਬਣ ਚੁੱਕਿਆ, ਇਹਨੂੰ ਆਪਾਂ ਛਾਨਣੀ ਲੈ ਕੇ ਇੱਕ ਇੱਦਾਂ ਕੱਢ ਦਾਂਗੇ। ਤੇਲ ਆਪਾਂ ਨੁੱਚੜ ਲੈਣ ਦਾਂਗੇ ਇਹਦਾ ਪਹਿਲਾਂ।
ਦਸ ਨੰਬਰ ਦੇ ਬਾਰਾਂ ਨੰਬਰ ਦੀ ਸਕੀਮ ਨਾ ਬੈਠ ਗਈ।
ਇੱਧਰ ਇੱਕ ਪਲੇਟ 'ਚ ਕੱਢ ਦਾਂਗੇ ਆਪਾਂ। ਇੱਧਰ ਦੁਬਾਰਾ ਫਿਰ ਆਪਾਂ ਪਾਵਾਂਗੇ ਵਿੱਚ,
ਕੀ ਗੱਲ ਏ? ਕੀ
ਬਸ ਮਾੜੀ ਜਿਹੀ ਕਰੀ। ਦੁਬਾਰਾ ਫਿਰ ਆਪਾਂ ਇੱਦਾਂ ਹੀ ਪਾਵਾਂਗੇ ਵਿੱਚ।
ਬਟਨ ਅਪ, ਕਾਲਾ ਬਟਨ ਅਪ।
ਇੱਧਰ ਭੁਜੀਆ ਜਿਹੜਾ ਸੀ ਆਪਾਂ ਬਣਾ ਲਿਆ। ਇੱਧਰ ਜਿਹੜੇ ਨਾਲ ਆਪਾਂ ਪਾਪੜੀ ਫਰਾਈ ਕੀਤੀ ਸੀ, ਉਹ ਵੀ ਬਣ ਚੁੱਕੀ ਹੈ। ਇਹ ਵੀ ਆਪਾਂ ਭੁਜੀਏ ਦੇ ਵਿੱਚ ਹੀ ਪਾਵਾਂਗੇ। ਇੱਧਰ ਨਾਲ ਹੀ ਇੱਧਰ ਆਪਾਂ ਕੱਚੀਆਂ ਗਿਰੀਆਂ ਲੈ ਲਈਆਂ ਮੂੰਗਫਲੀ ਦੀਆਂ, ਇਹਨਾਂ ਨੂੰ ਵੀ ਫਰਾਈ ਕਰ ਲਾਂਗੇ। ਇੱਦਾਂ ਆਪਾਂ ਵਿੱਚ ਰੱਖ ਦਾਂਗੇ।